ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਬਾਬਾ ਸਹਾਰੀ ਮੱਲ ਜੀ, ਪਿੰਡ ਅੱਕੂ ਮਸਤੇ ਕੇ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਜੋ ਸੰਗਤਾਂ ਦੇ ਸਹਿਯੋਗ ਸਦਕਾ ਮਹਾਨ ਕਾਰ ਸੇਵਾ ਚੱਲ ਰਹੀਆਂ ਨੇ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਵਿਹੜਾ ਸੀ ਸਾਡਾ, ਇਹ ਬਹੁਤ ਨੀਵਾਂ ਸੀ, ਬਾਕੀ ਸਾਰੀਆਂ ਥਾਵਾਂ ਉੱਚੀਆਂ ਸਨ। ਇੱਥੇ ਭਰਤ ਪਾਉਣ ਦੀ ਜਿਹੜੀ ਕਾਰ ਸੇਵਾ ਹੈ, ਉਹ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਚੱਲ ਰਹੀ ਹੈ। ਸੋ ਇੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਦਿਹਾੜਾ ਜਿਹੜਾ ਕਿ ਤੇਈ ਪੋਹ ਈਸਾਈ ਕੈਲੰਡਰ ਦੇ ਮੁਤਾਬਕ ਛੇ ਜਨਵਰੀ ਨੂੰ ਆ ਰਿਹਾ ਹੈ, ਸੋ ਉਹਦੀਆਂ ਤਿਆਰ ਉਹਦੀਆਂ ਤਿਆਰੀਆਂ ਵੀ ਜਿਹੜੀਆਂ ਬੜੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਸੋ ਬੜੀ ਦੇਰ ਰਾਤ ਤੱਕ ਜਿਹੜੀਆਂ ਸੰਗਤਾਂ ਗੁਰੂ ਦੀਆਂ ਵੱਡੀਆਂ ਸੇਵਾਵਾਂ ਨਿਭਾ ਰਹੀਆਂ ਨੇ, ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਹੈ। ਸੋ ਆਉਂਦੇ ਦਿਨਾਂ ਤੱਕ ਇਹ ਸਾਰਾ ਇਹਦੇ ਤੇ ਭਰਤ ਪਾ ਕੇ ਵਧੀਆ ਬੂਟੇ ਲਾਏ ਜਾਣਗੇ, ਵਧੀਆ ਪਾਰਕ ਬਣਾਏ ਜਾਣਗੇ ਔਰ ਜਿਹੜਾ ਇਹਦਾ ਪਾਣੀ ਦਾ ਲੈਵਲ ਹੈ, ਉਹ ਸਾਰਾ ਪਾਣੀ ਬਾਹਰ ਕੱਢਿਆ ਜਾਏਗਾ, ਕਿਉਂਕਿ ਬਾਰਿਸ਼ ਆਉਣ ਤੇ ਬੜੀ ਵੱਡੀ ਦਿੱਕਤ ਆਉਂਦੀ ਸੀ, ਪਾਣੀ ਜਿਹੜਾ ਇੱਥੇ ਖੜ ਜਾਂਦਾ ਸੀ। ਸੋ ਵੱਡੀਆਂ ਸੇਵਾਵਾਂ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀ ਸੇਵਾ ਦੇ ਰੂਪ ਦੇ ਵਿੱਚ ਜਿਹੜੀ ਮਿੱਟੀ ਹੈ, ਉਹ ਜਿਹੜੀ ਗੁਰੂ ਘਰ ਨੂੰ ਦਿੱਤੀ ਹੈ, ਕਿਉਂਕਿ ਇਹਨਾਂ ਦਿਨਾਂ 'ਚ ਬੜਾ ਔਖਾ ਹੁੰਦਾ ਹੈ, ਕਿਉਂਕਿ ਫਸਲਾਂ ਬੀਜੀਆਂ ਨੇ, ਕਣਕਾਂ ਬੀਜੀਆਂ ਹੋਈਆਂ ਨੇ, ਪਰ ਬਹੁਤ ਸਾਰੀਆਂ ਇਹੋ ਜਿਹੇ ਸੰਗਤਾਂ ਸ਼ਰਧਾਲੂ ਨੇ ਜਿਹੜੇ ਗੁਰੂ ਘਰ ਦੇ, ਜਿਨ੍ਹਾਂ ਨੇ ਕਿ ਮਿੱਟੀ ਜਿਹੜੀ ਆਪਦੇ ਖੇਤਾਂ ਦੇ ਵਿੱਚੋਂ ਸੇਵਾ ਦੇ ਰੂਪ 'ਚ ਜਿਹੜੀ ਪਟਾ ਕੇ ਉਹ ਗੁਰੂ ਘਰ ਵਿੱਚ ਭੇਜੀ ਹੈ। ਸੋ ਵੱਡੀਆਂ ਸੇਵਾਵਾਂ ਤੁਸੀਂ ਵੇਖਦੇ ਹੋਗੇ ਇੱਧਰ, ਇਹ ਦੀਵਾਨ ਹਾਲ ਜਿਹੜਾ, ਦੀਵਾਨ ਹਾਲ ਦੇ ਅੱਗੇ ਪੈ ਰਹੀ ਹੈ ਮਿੱਟੀ, ਵੱਡਾ ਦੀਵਾਨ ਹਾਲ ਹੈ। ਇੱਧਰ ਲੰਗਰ ਹਾਲ, ਜਿਹੜੇ ਲੰਗਰ ਹਾਲ ਦੇ ਅੱਗੇ ਮਿੱਟੀ ਜਿਹੜੀ ਹੈ ਪੈ ਚੁੱਕੀ ਹੈ। ਇਹ ਜਿਹੜੀ ਸਰਾਂ ਹੈ, ਇਹ ਰਿਹਾਇਸ਼ੀ ਸਰਾਂ ਹੈ, ਸਰਾਂ ਦੇ ਅੱਗੇ ਵੀ ਜਿਹੜੀ ਮਿੱਟੀ ਪੈਣੀ ਹੈ। ਸਾਹਮਣੇ ਤੁਸੀਂ ਵੇਖ ਰਹੇ ਹੋਗੇ ਡਿਉਢੀ ਸਾਹਿਬ ਤਿਆਰ ਹੋ ਰਿਹਾ ਹੈ। ਸੋ ਵੱਡੀਆਂ ਸੇਵਾਵਾਂ ਜਿਹੜੀਆਂ ਗੁਰੂ ਕੀਆਂ ਸੰਗਤਾਂ ਨਿਭਾ ਰਹੀਆਂ ਨੇ, ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਗੁਰੂ ਕੀ ਸੰਗਤ ਨੂੰ ਬੇਨਤੀ ਵੀ ਹੈ ਕਿ ਜਿਵੇਂ ਆਪ ਅੱਗੇ ਬੜਾ ਵੱਡਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਮੇਸ਼ਾ ਸਾਥ ਦਿੰਦੇ ਹੋ, ਸਹਿਯੋਗ ਦਿੰਦੇ ਹੋ, ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ। ਔਰ ਇਹ ਇਸ ਇਲਾਕੇ ਦਾ ਇੱਕ ਮਹਾਨ ਸਥਾਨ ਹੈ ਜਿੱਥੇ ਚੌਵੀ ਘੰਟੇ ਦਰਬਾਰਾਂ ਦੇ ਵਿੱਚ ਆਪ ਵੇਖ ਰਹੇ ਹੋਵੋਗੇ, ਹੁਣ ਵੀ ਕੀਰਤਨ ਚੱਲ ਰਹੇ ਆ, ਸੁਣ ਰਹੇ ਹੋਵੋਗੇ। ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਵੱਡੇ ਗੁਰਮਤਿ ਸਮਾਗਮ ਕਰਵਾਏ ਜਾਂਦੇ ਆ ਔਰ ਵੱਡੀ ਗਿਣਤੀ ਸੰਗਤਾਂ ਜਿਹੜੀਆਂ ਉਹ ਹਾਜ਼ਰੀ ਭਰਦੀਆਂ ਨੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿੰਨੀਆਂ ਸੰਗਤਾਂ ਵੱਡੀ ਗਿਣਤੀ 'ਚ ਆਪ ਸੇਵਾ ਨਿਭਾ ਰਹੇ ਹੋ, ਸਾਰੀ ਸੰਗਤ ਨੂੰ ਜੀ ਆਇਆਂ ਵੀ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।